ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਖਾਲਸਾ ਸਮਰਾਲੇ ਤੋਂ ਆ ਜੀ ਆਪਾਂ ਇਹ ਵੀਡੀਓ ਰਾਤ ਸਾਡੇ ਕੋਲ ਸਿਰ ਤਕਰੀਬ ਸਾਡੇ 10:00 ਵਜੇ ਸਾਡੇ ਕੋਲ ਆਈ ਸੀਗੀ ਤੇ ਉਹਦੇ ਸਬੰਧ ਦੇ ਵਿੱਚ ਚਲੋ ਬਾਅਦ ਸਵੇਰੇ ਅੱਜ ਆ ਕੇ ਪਤਾ ਕਰਿਆ ਵੀ ਇਹ ਮਸਲਾ ਹੈ ਕੀ ਆ ਜਿਹਦੇ ਵਿੱਚ ਆਪਾਂ ਦੇਖਿਆ ਕਿ ਨਾਈਜੀਰੀਆਨ ਬੰਦਾ ਜਿਹੜੀ ਅਸੀਂ ਵੈਰੀਫਾਈ ਕਰੀ ਹੈ ਜੀ ਇਹਦੇ ਜਿੱਥੇ-ਜਿੱਥੇ ਵੀ ਇਹ ਬੰਦੇ ਰਹਿ ਰਹੇ ਨੇ ਇੱਥੇ ਕਰਾਇਆ ਦੇ ਉੱਤੇ ਅਸੀਂ ਉੱਥੇ ਵੀ ਗਏ ਆ ਇਹ ਤੇ ਪ੍ਰਸ਼ਾਸਨ ਸਾਡੇ ਨਾਲ ਸੀਗਾ ਐ ਇਹ ਵੀ ਆਪਾਂ ਕਹਿ ਸਕਦੇ ਹਾਂ ਪ੍ਰਸ਼ਾਸਨ ਮੌਕੇ ਤੇ ਦੀ ਪ੍ਰਸ਼ਾਸਨ ਸਾਡੀ ਦੇਖੋ ਪੂਰੀ ਪ੍ਰਸ਼ਾਸਨ ਨੇ ਹੈਲਪ ਕਰੀ ਆ ਦੁਪਹਿਰ ਤੱਕ ਪ੍ਰਸ਼ਾਸਨ ਪਾਗਲਾ ਵਾਂਗੂ ਸਾਡੇ ਨਾਲ ਹੀ ਫਿਰ ਗਿਆ ਸੋ ਅਸੀਂ ਜਿਹੜੀ ਇਹਨਾਂ ਦੇ ਨਾਲ ਇਹ ਗੱਲ ਕਰ ਕੀਤੀ ਸੀਗੀ ਵੀ ਇੱਕ ਤਾਂ ਇਹਨਾਂ ਦੀ ਆਈਡੈਂਟੀ ਫਾਈ ਕਰਨਾ ਦੂਸਰਾ ਸਾਨੂੰ ਇਹ ਪਤਾ ਲੱਗਿਆ ਵੀ ਇਹ ਕਟਾਣੀ ਕਾਲਜ ਦੇ ਵਿੱਚ ਰਹਿ ਰਿਹਾ ਵੀ ਉੱਥੋਂ ਇਹਨੂੰ ਰਿਪੋਰਟ ਕੀਤਾ ਜਾਵੇ ਠੀਕ ਹੈ ਜੀ ਜਿਹੜਾ ਵੀ ਪਰਿਵਾਰ ਜੋ ਵੀ ਇਹਨਾਂ ਨੂੰ ਇੱਥੇ ਰੱਖ ਰਿਹਾ ਹਨਾ ਤੇ ਉਹਨਾਂ ਦੇ ਉੱਤੇ ਵੀ ਉਨਾਂ ਨੂੰ ਮਤਲਬ ਕਹਿਣਾ ਚਾਹੀਦਾ ਵੀ ਇਹਨਾਂ ਦੀ ਪੂਰੀ ਜਿਹੜੀ ਹੈਗੀ ਆ ਆਇਡੈਂਟੀਫਾਈ ਸਾਰੀ ਉਹ ਪ੍ਰਸ਼ਾਸਨ ਨੂੰ ਉੱਥੇ ਦਵੇ ਜਾ ਕੇ ਕੀ ਮਾਮਲਾ ਸੀ ਇਹ ਪੂਰਾ ਕੱਢਣਾ ਜਿਹੜੀ ਵੀਡੀਓ ਵਾਇਰਲ ਹੋ ਗਈ ਮਾਮਲਾ ਕੀ ਇਹ ਸੀਗਾ ਇੱਕ ਬੀਬੀ ਵਿਚਾਰੀ ਇੱਥੋਂ ਕੋਈ ਸਮਾਨ ਲੈਣ ਆਏ ਹੋਣੇ ਨੇ ਉਹ ਤੇ ਉਹ ਬੰਦਾ ਪੁੱਛੇ ਤੇ ਉਹ ਹੀ ਉਹਨਾਂ ਦੇ ਨਾਲ ਛੇੜਖਾਮੀ ਕਰਦਾ ਆ ਰਿਹਾ ਸੀਗਾ ਹੁਣ ਇਹ ਨਹੀਂ ਪਤਾ ਉਹ ਭਾਸ਼ਾ ਜਪਣੇ ਕੀ ਕਹਿ ਰਿਹਾ ਪਰ ਆਪਾਂ ਉਸ ਹਾਵ ਨਾਲ ਬੀਬੀ ਹੱਥੋਂ ਪਾਈ ਵੀ ਹੁੰਦੀ ਦੇਖੀ ਆ ਆਪਾਂ ਵੀਡੀਓ ਚ ਦੇਖ ਹੀ ਰਹੇ ਆ ਸਾਰੇ ਹਰ ਬਾਈ ਲਈ ਮਿਲਿਓ ਉਹ ਮਿਲ ਲਿਆ ਐ ਐਸ ਐਚਓ ਸਾਹਿਬ ਨਾਲ ਅਸੀਂ ਮਿਲੇ ਸੀਗੇ ਐਸ ਐਚਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਆਪਾਂ ਇਹਦੇ ਤੇ ਪੂਰੀ ਕਾਰਵਾਈ ਕਰਾਂਗੇ ਵੀ ਜਿੱਥੇ-ਜਿੱਥੇ ਇਹ ਰਹਿੰਦੇ ਨੇ ਉੱਥੇ ਕਿਹੜੇ ਏਰੀਆ 'ਚ ਰਹਿੰਦੇ ਨੇ ਆਪਾਂ ਜਗ੍ਹਾ ਦੇ ਮਾਲਕਾਂ ਦੇ ਨਾਲ ਸੰਪਰਕ ਕਰਕੇ ਉਹਨਾਂ ਤੋਂ ਸਾਰੇ ਆਈਡੈਂਟੀਟੀ ਪ੍ਰੂਫ ਲਵਾਂਗੇ ਠੀਕ ਹੈ ਜੀ ਜੋ ਬਣਦੀ ਕਾਰਵਾਈ ਹੋਊਗੀ ਅਸੀਂ ਕਰਾਂਗੇ ਠੀਕ ਹੈ ਨਾਮ ਹੈ ਜੀ ਹਰਪੀ ਸਿੰਘ ਖਾਲਸਾ ਇਹ ਖਬਰ ਹੈ ਜੀ ਸਮਰਾਲਾ ਸ਼ਹਿਰ ਦੀ ਤੇ ਇਹ ਹੈ ਕੱਲ ਰਾਤ ਦੀ ਖਬਰ ਹੈ ਜੀ ਇਹ ਕੀ ਵੀਡੀਓ ਜਿਹੜੀ ਆ ਵਾਇਰਲ ਹੋ ਰਹੀ ਹੈ ਕਿ ਅਸੀਂ ਅੱਜ ਪ੍ਰਸ਼ਾਸਨ ਨੂੰ ਨਾਲ ਲੈ ਕੇ ਗਏ ਆ ਸਾਰੇ ਪਾਸੇ ਜਿੱਥੇ ਜਿੱਥੇ ਨਾਈਜੀਰੀਅਨ ਰਹਿੰਦੇ ਨੇ ਇਹਨਾਂ ਦਾ ਪਤਾ ਵੀ ਕੀਤਾ ਇਹ ਬੰਦਾ ਮਿਲਿਆ ਨਹੀਂ ਜੀ ਜਿਹੜੇ ਨਾਲ ਦੇ ਨੇ ਬੰਦੇ ਸਾਰੇ ਇਹੀ ਕਹਿ ਰਹੇ ਨੇ ਵੀ ਸਾਨੂੰ ਨਹੀਂ ਪਤਾ ਕੌਣਾ ਜਦ ਕਿ ਉਹ ਜਾਣਦੇ ਜਰੂਰ ਸੀ ਵੀ ਬੰਦਾ ਸਾਡਾ ਹੀ ਆਪਣਾ ਹੀ ਕੀ ਕਹਿਣਾ ਚਾਹੁੰਦੇ ਨੇ ਪ੍ਰਸ਼ਾਸਨ ਨੂੰ ਸਾਡੇ ਪ੍ਰਸ਼ਾਸਨ ਕੋਲੋਂ ਮੁੱਖ ਮੰਤਰੀ ਸਾਹਿਬ ਕੋਲੋਂ ਇਹੀ ਬੇਨਤੀ ਆ ਵੀ ਵੀ ਜਿਹੜੇ ਹੋਸਟਲਾਂ ਦੇ ਵਿੱਚ ਰਹਿੰਦੇ ਨੇ ਪੜ੍ਹਦੇ ਨੇ ਇਹਨਾਂ ਨੂੰ ਉੱਥੇ ਕਮਰੇ ਦਿੱਤੇ ਜਾਣ ਇਹਨਾਂ ਦੀ ਪੂਰੀ ਆਈਡੈਂਟੀਫਿਕੇਸ਼ਨ ਪ੍ਰਸ਼ਾਸਨ ਦੇ ਕੋਲ ਹੋਣੀ ਚਾਹੀਦੀ ਆ ਤੇ ਜੋ ਇਹ ਗਲਤ ਹਰਕਤਾਂ ਕਰਦੇ ਨੇ ਸ਼ਹਿਰ ਦਾ ਮਾਹੌਲ ਇਹਨਾਂ ਨੇ ਪੂਰਾ ਖਰਾਬ ਕੀਤਾ ਹੋਇਆ ਸਮਰਾਲੇ ਦਾ ਜਿੱਥੋਂ ਅਸੀਂ ਇਹ ਵੈਰੀਫਿਕੇਸ਼ਨ ਕੀਤੀ ਹੈ ਜਿੱਥੇ ਰਹਿੰਦੇ ਨੇ ਉਹ ਕਹਿੰਦੇ ਵੀ ਇਹ ਹਰ ਤੋਂ ਹਰ ਪਾਰ ਚਲੇ ਜਾਂਦੇ ਨੇ ਬਿਲਕੁਲ ਨਿਰਵਸਤਰ ਹੋ ਜਾਂਦੇ ਨੇ ਨੰਗੇ ਹੋ ਕੇ ਨੱਚਦੇ ਨੇ ਸ਼ਰਾਬਾ ਪੀਂਦੇ ਨੇ ਬੱਕਰੇ ਬੁਲਾਉਂਦੇ ਨੇ ਪੂਰਾ ਮਾਹੌਲ ਖਰਾਬ ਕਰਦੇ ਨੇ ਨਾ ਕੋਈ ਉਧਰ ਜਿੱਥੇ ਰਹਿੰਦੇ ਨੇ ਨਾ ਕੋਈ ਬੰਦਾ ਜਾਂਦਾ ਤੇ ਪ੍ਰਸ਼ਾਸਨ ਅੱਗੇ ਸਮਰਾਲੇ ਪ੍ਰਸ਼ਾਸਨ ਅੱਗੇ ਅੱਜ ਬੇਨਤੀ ਆ ਵੀ ਇਹਨਾਂ ਤੇ ਨੱਥ ਪਾਈ ਜਾਵੇ ਨਹੀਂ ਫਿਰ ਸਾਨੂੰ ਨੱਥ ਪਾਉਣੀ ਪੈਣੀ ਆ। ਉਹ ਭਾਈ ਜਿੱਦਾਂ ਵੀਡੀਓ 'ਚ ਦੇਖਿਆ ਜਾ ਰਿਹਾ ਇੱਕ ਲੇਡੀ ਆ ਜਿਹੜੀ ਉਹ ਪੰਜਾਬੀ ਆ ਉਹਨੂੰ ਛੇੜਦੇ ਨੇ ਤੇ ਦੇਖਦੇ ਨੂੰ ਹਟਾ ਕਿਉਂ ਨਹੀਂ ਰਹੇ ਹੈਗੇ। ਦੇਖੋ ਜੀ ਹੁਣ ਸਾਡੀ ਜਿਹੜੀ ਵੀ ਦੇਖ ਤਾਂ ਬਹੁਤ ਰਹੇ ਨੇ ਉੱਥੇ ਖੜੇ ਵੀਡੀਓ ਦੇ ਵਿੱਚ ਜਿਹੜੀ ਸਾਡੀ ਸਿੱਖ ਕੌਮ ਆ ਇਹ ਹੋਰਾਂ ਲਈ ਲੜਦੀ ਸੀ ਸਾਡੇ ਬਜ਼ੁਰਗਾਂ ਜਿਵੇਂ ਸੁਣਦੇ ਆ ਵੀ ਸਿੱਖ ਕੌਮ ਹੋਰਾਂ ਲਈ ਲੜਦੀ ਸੀ। ਪਰ ਅੱਜ ਸਾਡੀ ਬੀਬੀ ਤੇ ਕੋਈ ਹੋਰ ਹੱਥ ਪਾ ਰਿਹਾ ਤੇ ਸਾਡੇ ਬੰਦੇ ਖੜੇ ਹੋ ਕੇ ਦੇਖ ਰਹੇ ਨੇ। ਇਹ ਸ਼ਰਮ ਸ਼ਾਰ ਘਟਣਾ ਏ ਬੰਦਿਆਂ ਲਈ ਵੀ ਆ। ਇਨਾਂ ਦੀਆਂ ਜਮੀਰਾਂ ਜਦੋਂ ਸਾਨੂੰ ਨਹੀਂ ਪਤਾ ਕਿ ਜਮੀਰਾਂ ਮਰੀ ਹੋਈਆਂ ਨੇ ਕੱਲੋਂ ਸਾਡੀ ਧੀ ਭੈਣ ਤੇ ਕੋਈ ਹੱਥ ਪਾਊਗਾ ਫਿਰ ਅਸੀਂ ਵੀ ਖੜ ਕੇ ਦੇਖਾਂਗੇ ਅਸੀਂ ਵੀ ਵੀਡੀਓ ਬਣਾਵਾਂਗੇ ਅੱਜ ਇਹ ਕੱਲਾ ਬੰਦਾ ਨਹੀਂ ਇਹਨਾਂ ਤੋਂ ਨੱਥ ਪਈ ਹੈਗੀ ਕੱਲੋਂ 10 ਬੰਦੇ ਇਕੱਠੇ ਹੋਊਗੇ ਸਾਡੀ ਬੀਬੀ ਭੈਣ ਨੂੰ ਕੋਈ ਚੱਕ ਕੇ ਲੈ ਜਾਣ ਫਿਰ ਫਿਰ ਤਾਂ ਅਸੀਂ ਇਹ ਕਹਿ ਦਿੰਦੇ ਆ ਵੀ ਕਾਰਵਾਈ ਕਰੋ ਜੀ ਕੱਲੋਂ ਧੀ ਭੈਣ ਨਾਲ ਕੋਈ ਹੋਰ ਗਲਤ ਹਰਕਤ ਹੋ ਜਾਂਦੀ ਫਿਰ ਅਸੀਂ ਕੀ ਕਰਦੇ ਉਹ ਨਸ਼ੇ ਜੀ ਧੀ ਬੰਦਾ ਸ਼ਰਾਬ ਪੀਤੀ ਸੀ ਉਹ ਬੰਦੇ ਸੀ ਨਸ਼ੇ ਦੇ ਵਿੱਚ ਆ ਕੇ ਇਹ ਬੰਦੇ ਕੁਝ ਵੀ ਕਰ ਸਕਦੇ ਨੇ ਜੀ ਕੱਲੋਂ ਸਾਡੀ ਮੀਟਿੰਗ ਹੋਊਗੀ ਜੀ ਪ੍ਰਸ਼ਾਸਨ ਨੂੰ ਅਸੀਂ ਮੰਗ ਪੱਤਰ ਦਵਾਂਗੇ ਤੇ ਪ੍ਰਸ਼ਾਸਨ ਕਾ ਕੀ ਕਾਰਵਾਈ ਕਰਦਾ ਬਾਕੀ ਫਿਰ ਸਿੰਘਾਂ ਵਾਲੀ ਜਿਹੜੀ ਕਾਰਵਾਈ ਹੈ ਫਿਰ ਅਸੀਂ ਆਪਣੇ ਆਪਣੇ ਥਰੂ ਕਰਾਂਗੇ ਪਹਿਲਾਂ ਪੁਲਿਸ ਦੇ ਇਸ ਤੇ ਕੋਈ ਕਾਰਵਾਈ ਨਹੀਂ ਕਰਦੀ ਤਾਂ ਫਿਰ ਅਸੀਂ ਬੇਨਤੀ ਇਹੀ ਕਰਦੇ ਵੀ ਕੱਲ ਨੂੰ ਸਾਡੇ ਦੇ ਪਰਚੇ ਨਾ ਪਾਏ ਜਾਣ ਜੇ ਅਸੀਂ ਕੋਈ ਕਾਰ ਵੀ ਕਰਾਂਗੇ ਕਿਉਂਕਿ ਸਾਤੂ ਤਾਂ ਦੇਖ ਨਹੀਂ ਹੋਣਾ ਕੱਲ ਨੂੰ ਸਾਡੀ ਧੀ ਭੈਣ ਦੇ ਕੋਈ ਅੱਖ ਚੱਕ ਕੇ ਦੇਖਦਾ ਅਸੀਂ ਤਾਂ ਫੜ ਲਾਂਗੇ ਮੇਰਾ ਨਾਮ ਨੀਲ ਸਿਆਲਾ ਜੀ ਯੂਥ ਵੈਲਫੇਅਰ ਸੋਸਾਇਟੀ ਸਮਰਾਲਾ ਤੋਂ ਮੈਂ ਪ੍ਰਧਾਨ ਆ ਜੀ ਤੇ ਰਾਤ ਇੱਥੇ ਜਿਹੜਾ ਵਾਕਿਆ ਹੋਇਆ ਬੜਾ ਸ਼ਰਮਨਾਕ ਹੈ ਕਿਉਂਕਿ ਆਪਾਂ ਸਭ ਨੂੰ ਪਤਾ ਵੀ ਇੱਥੇ ਜਿਹੜੇ ਬਾਹਰੋਂ ਆਏ ਹੋਣੇ ਕਾਲੇ ਫਿਰ ਇੱਕ ਇੱਕ ਸ਼ਹਿਰ ਦੇ ਵਿੱਚ ਉਹ ਉਹਨਾਂ ਦਾ ਮਤਲਬ ਡੇਰਾ ਲਾਇਆ ਹੋਇਆ 20 20 30 30 ਇਹ ਫਿਰਦੇ ਨੇ ਇੱਥੇ ਬਾਜ਼ਾਰਾਂ ਦੇ ਵਿੱਚ ਘੁੰਮਦੇ ਛੋਟੇ ਛੋਟੇ ਕੱਪੜੇ ਪਾ ਕੇ ਵਿੱਚ ਕੁੜੀਆਂ ਵਿੱਚੇ ਮੁੰਡੇ ਫਿਰਦੇ ਨੇ ਤੇ ਨਸ਼ਾ ਕਰਦੇ ਵੀ ਨੇ ਨਸ਼ਾ ਇਹ ਵੇਚਦੇ ਵੀ ਨੇ ਸ਼ਹਿਰ ਜੇ ਕਰਦੇ ਨੇ ਤਾਂ ਕਿਤੋਂ ਲੈ ਕੇ ਆਉਂਦੇ ਹੋਣਗੇ ਜਾਂ ਵੇਚਦੇ ਹੋਣਗੇ ਫਿਰ ਇੱਥੇ ਜਿਹੜੀਆਂ ਸਾਡੀਆਂ ਬੀਬੀਆਂ ਮਾਵਾ ਭੈਣਾਂ ਸ਼ਾਮ ਨੂੰ ਕੁਈ ਇਸ ਮਾਲ ਲੈਣ ਬਾਜ਼ਾਰ ਚ ਨਿਕਲ ਗਿਆ ਨੇ ਤਾਂ ਉਹਨਾਂ ਦਾ ਛਿੜਖਾਨੇ ਵੀ ਕਰਦਿਆਂ ਨੇ ਤੇ ਰਾਤ ਕੱਲੇ ਐਸੀ ਤਰ੍ਹਾਂ ਇਹਨਾਂ ਨੇ ਕੱਲ ਇੱਕ ਛੇੜਖਾਨੀ ਕਰੀ ਬੀਬੀ ਨਾਲ ਤੇ ਮੌਕੇ ਤੇ ਖੈਰ ਕੋਈ ਕੋਰਤਾ ਨਹੀਂ ਸੀ ਕਿਸੇ ਨੇ ਵੀਡੀਓ ਬਣਾਈ ਪਤਾ ਲੱਗਿਆ ਵੀ ਬੜੀ ਸਾਨੂੰ ਤਾਂ ਸ਼ਰਮ ਆ ਕਿਤੇ ਦਾ ਜਿਹੜੇ ਪੰਜਾਬੀ ਨੇ ਇਹ ਧੀਆਂ ਪੇਣਾਂ ਦੀ ਇੱਜ਼ਤ ਵੀ ਰਾਖੀ ਕਰਦੇ ਸੀਗੇ ਅੱਜ ਇਹਨਾਂ ਦੇ ਧੀਆਂ ਪੇਣਾਂ ਨੂੰ ਇਹ ਚੰਦ ਲੋਕ ਆ ਕੇ ਜਿਹੜੇ ਗਲ ਹਰਤਲਾ ਕਰਦੇ ਨੇ ਇਹ ਛੇੜਖਾਨੀਆਂ ਕਰਦੇ ਨੇ ਤੇ ਸਾਡੇ ਲੋਕ ਤਮਾਸ਼ਾ ਬਣ ਕੇ ਦੇਖਦੇ ਨੇ ਇਹ ਸਾਨੂੰ ਬਹੁਤ ਸ਼ਰਮਨਾਕ ਗੱਲ ਹੈ ਜੀ ਤੇ ਜੇ ਗੱਲ ਕਰੀਏ ਪਰਸਤੇ ਆਪਣੇ ਤਾਂ ਗੁੰਡਾ ਕਰਦੀ ਕਰਦੇ ਨੇ ਕਿਸੇ ਦੁਕਾਨ 'ਚ ਵੜਦੇ ਨੇ ਜਾਂ ਕਿਸੇ ਨਾਲ ਇਹਨਾਂ ਦੀ ਕੋਈ ਪੁੱਛਗਿੱਛ ਨਹੀਂ ਹੈਗੀ ਕੋਈ ਇਹਨਾਂ ਦੀ ਆਇਡੈਂਟੀਫਾਈ ਨਹੀਂ ਹੈਗੀ ਕਿਸੇ ਕੋਲ ਅਸੀਂ ਵੀ ਕੱਲ ਪਤਾ ਕਰਿਆ ਹੈ ਨਹੀਂ ਅਸੀਂ ਤਾਂ ਇਹ ਕਹਿੰਦੇ ਵੀ ਜੇ ਕੋਈ ਕਿਸੇ ਦੇ ਘਰ ਰੱਖਦਾ ਉਹਦੀ ਆਇਡੈਂਟੀ ਵਗੈਰਾ ਵਿਧਪਰੂਫ ਮਾਲਕ ਦਾ ਤੇ ਜਿਹੜਾ ਉੱਥੇ ਕਿਰਾਏ ਦਾ ਰਹੇਗਾ ਉਹ ਥਾਣੇ ਦੇ ਵਿੱਚ ਜਮਾ ਹੋਣਾ ਚਾਹੀਦਾ ਕੱਲ ਨੂੰ ਇਹਨਾਂ ਨੂੰ ਜੇ ਕੋਈ ਵਾਰਤਤ ਕਰਕੇ ਇਹ ਭੱਜਦੇ ਨੇ ਇਹਨਾਂ ਨੂੰ ਲੱਭਣ ਵਿੱਚ ਸਖਾਈ ਹੋ ਸਕੇ ਹੁਣ ਕੱਲ ਅਸੀਂ ਲੱਭ ਰਹੇ ਸੀ ਸਾਨੂੰ ਕੋਈ ਪਤਾ ਨਹੀਂ ਲੱਗਿਆ ਵੀ ਬੰਦਾ ਕੌਣ ਆ ਕੌਣ ਨਹੀਂ ਕਿੱਥੇ ਗਿਆ ਕਿੱਥੇ ਨਹੀਂ ਇਹ ਕੋਈ ਇਹਨਾਂ ਦੀ ਸ਼ਕਲਾਂ ਨੇ ਲੱਭਦੇ ਨੇ ਟੋਟਾਟੇ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਇਸ ਮਾਮਲੇ 'ਚ ਪੁਲਿਸ ਨੂੰ ਕੋਈ ਇਤਲਾਹ ਦਿੱਤੀ ਸੀ। ਪੁਲਿਸ ਨੂੰ ਉਹ ਮਿਲੇ ਆ ਉਹਨਾਂ ਨੇ ਵੀ ਭਜਨੜਤਾ ਕਰੀ ਆ ਪਰ ਹਜੇ ਹੱਥ ਸਾਡੇ ਕੁਛ ਨਹੀਂ ਲੱਗਿਆ ਹੈਗਾ। ਪਰ ਇਹ ਤਾਂ ਇਹੀ ਬੇਨਤੀ ਕਰਾਂਗੇ ਵੀ ਜਿੰਨੇ ਵੀ ਕਿਰਾਏਦਾਰ ਰਹਿੰਦੇ ਨੇ ਜਿਹੜੇ ਪ੍ਰਵਾਸੀ ਨੇ ਜਾਂ ਜਿਹੜੇ ਹਜੇ ਕਾਲੇ ਨੇ ਨੀਗਰੋ ਫਿਰਦੇ ਨੇ ਇਹਨਾਂ ਇਹਨਾਂ ਦੀਆਂ ਆਇਡੈਂਟਿਟੀਆਂ ਪੁਲਿਸ ਕੋਲ ਜਮ੍ਹਾਂ ਹੋਣੀਆਂ ਚਾਹੀਦੀਆਂ ਨੇ ਕਿਉਂਕਿ ਤਾਂ ਕਿ ਕੋਈ ਵੱਡੀ ਵਾਰਦਾਤ ਤੋਂ ਜਿਹੜਾ ਇਲਜ਼ਾਮ ਦੇ ਕੇ ਭਜਣਾ ਸਕੇ।